ਇਸੇ ਵਿਸ਼ੇ ਦੇ ਉੱਪਰ ਲਿਖੀ ਹੈ ਕਿ ਬਾਬਾ ਸਾਹਿਬ U.N.O. ਤੱਕ। ਅੱਜ ਅਸੀਂ ਉਹਨਾਂ ਤੋਂ ਜਾਣਾਂਗੇ ਕਿ ਬਾਬਾ ਸਾਹਿਬ U.N.O. ਤੱਕ ਕਿਸ ਤਰ੍ਹਾਂ ਪਹੁੰਚੇ। ਸੋ ਸਤਿਕਾਰਯੋਗ ਸਾਥੀਓ, ਇੱਕ ਰਾਈਟਰ ਬਣਨਾ, ਉਹਨਾਂ ਨੇ ਇਕੱਲੀ ਇੱਕ ਕਿਤਾਬ ਨਹੀਂ ਲਿਖੀ, ਉਹਨਾਂ ਦੀਆਂ ਕਿਤਾਬਾਂ ਹੋਰ ਵੀ ਆ ਰਹੀਆਂ ਹਨ। ਅਸੀਂ ਅੱਜ ਜਾਣਾਂਗੇ ਕਿਤਾਬਾਂ ਦੇ ਵਿੱਚ ਕਿਸ ਢਾਂਚੇ ਦੀ ਕਿਹੜੀਆਂ ਸਥਿਤੀਆਂ ਜੋ ਮਤਲਬ ਹਨ, ਕਿਉਂ ਸਾਡਾ ਸਮਾਜ ਪਿੱਛੇ ਪਿੱਛੇ ਜਾ ਰਿਹਾ ਹੈ, ਅੱਜ ਅਸੀਂ ਉਹਨਾਂ ਤੋਂ ਜਾਣਾਂਗੇ। ਸੰਤੋਖ ਜੱਸੀ ਜੀ, ਏਕ ਕਦਮ ਪਰਿਵਰਤਨ ਕੀ ਟੀਮ ਵੱਲੋਂ ਤੁਹਾਡਾ ਸਵਾਗਤ ਹੈ ਫੇਸਬੁੱਕ ਲਾਈਵ ਤੇ।
ਧੰਨਵਾਦ ਜੀ, ਬਹੁਤ ਮਿਹਰਬਾਨੀ ਸਭ ਨੂੰ। ਜੈ ਭੀਮ, ਜੈ ਭਾਰਤ। ਮੈਂ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਮੌਕਾ ਦਿੱਤਾ, ਵੱਡਾ ਪਲੇਟਫਾਰਮ ਦਿੱਤਾ, ਸਾਰਿਆਂ ਦਾ ਧੰਨਵਾਦ।
ਜੱਸੀ ਸਾਹਿਬ, ਅੱਜ ਅਸੀਂ ਜਾਣਾਂਗੇ ਕਿ ਬਾਬਾ ਸਾਹਿਬ U.N.O. ਤੱਕ, ਇਹ ਜਿਹੜੀ ਤੁਸੀਂ ਕਿਤਾਬ ਲਿਖੀ ਹੈ, ਇਹਦੇ ਬਾਰੇ ਅੱਜ ਸਾਨੂੰ ਚਾਨਣਾ ਪਾਓ ਕਿ ਬਾਬਾ ਸਾਹਿਬ U.N.O.
ਹਾਂਜੀ ਹਾਂਜੀ
ਤੱਕ ਕਿਸ ਤਰ੍ਹਾਂ ਪਹੁੰਚੇ, ਕਿਉਂਕਿ ਬਾਬਾ ਸਾਹਿਬ 1956 ਨੂੰ ਸਾਡੇ ਤੋਂ ਮਤਲਬ ਕਿ ਸਰੀਰਕ ਤੌਰ ਤੇ ਵਿਛੜ ਗਏ, ਪਰ ਉਹਨਾਂ ਦੀ ਵਿਚਾਰਧਾਰਾ ਨੂੰ ਫੈਲਾਉਣ ਵਾਲੇ ਪੂਰੀ ਦੁਨੀਆ ਦੇ ਵਿੱਚ, ਜਿਸ ਤਰ੍ਹਾਂ ਕੰਬੋਡੀਆ ਕੈਂਬਰਿਜ ਯੂਨੀਵਰਸਿਟੀ ਹੈ, ਕੈਨੇਡਾ, ਅਮਰੀਕਾ ਤੱਕ ਬਾਬਾ ਸਾਹਿਬ ਯੂਨੀਵਰਸਿਟੀਆਂ ਵਿੱਚ ਕਿਸ ਤਰ੍ਹਾਂ ਪਹੁੰਚੇ।
ਹਾਂਜੀ।
ਔਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਬਾਬਾ ਜਿਹੜੀ ਜੱਸੀ ਸਾਹਿਬ ਜੀ ਨੇ ਕਿਤਾਬ ਲਿਖੀ ਆ, ਉਹ ਦਿਖਾ ਰਹੇ ਹਨ, ਉਹਨਾਂ ਦੇ ਕੋਲ ਆ। ਸੋ ਸੰਤੋਖ ਜੱਸੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਔਰ ਇਹਦੇ ਬਾਰੇ ਦਰਸ਼ਕਾਂ ਨੂੰ ਚਾਨਣਾ ਪਾਓ ਕਿ ਬਾਬਾ ਸਾਹਿਬ U.N.O. ਤੱਕ ਕਿਸ ਤਰ੍ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਇਹ ਕਿਤਾਬ ਵੀ ਆ ਜਾਂ ਬਾਬਾ ਸਾਹਿਬ ਕਿੱਦਾਂ, ਸਭ ਤੋਂ ਪਹਿਲਾਂ ਮੈਂ ਕਿਤਾਬ ਬਾਰੇ ਇੱਕ ਲਾਈਨ ਸਿਰਫ ਦੱਸਾਂਗਾ ਕਿ ਇਹ ਕਿਤਾਬ ਕਿਹਨੂੰ ਸਮਰਪਿਤ ਕੀਤੀ ਗਈ ਆ। ਬਾਬਾ ਸਾਹਿਬ ਡਾਕਟਰ ਕਿਸ ਨੂੰ ਸਮਰਪਿਤ ਕੀਤੀ ਗਈ ਹੈ ਕਿਤਾਬ?
ਜੀ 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 ਜੀ
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪਰਿਨਿਰਵਾਣ ਉਪਰੰਤ ਉਹਨਾਂ ਦੇ ਅਧੂਰੇ ਮਿਸ਼ਨ ਨੂੰ ਪੂਰਾ ਕਰਨ ਅਤੇ ਮੁੜ ਸੁਰਜੀਤ ਕਰਕੇ ਕਰੋੜਾਂ ਲੋਕਾਂ ਦੇ ਮਨਾਂ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਜਜ਼ਬਾ ਭਰਨ ਵਾਲੇ ਬਹੁਜਨ ਨਾਇਕ ਸ਼੍ਰੀ ਕਾਂਸ਼ੀ ਰਾਮ ਜੀ ਨੂੰ
ਜੀ
ਇਹ ਕਿਤਾਬ ਉਹਨਾਂ ਨੂੰ ਭੇਂਟ ਕੀਤੀ ਗਈ, ਉਹਨਾਂ ਨੂੰ ਸਮਰਪਿਤ ਕੀਤੀ ਗਈ ਆ। ਗੱਲ ਹੈਗੀ ਆ ਕਿ ਬਾਬਾ ਸਾਹਿਬ U.N.O. ਤੱਕ ਕਿੱਦਾਂ ਪਹੁੰਚੇ। ਪਹਿਲੀ ਗੱਲ ਇਹ ਦੱਸਣਾ ਜ਼ਰੂਰੀ ਆ ਕਿ U.N.O.
ਜੀ,
ਦੁਨੀਆ ਦੀ ਸਭ ਤੋਂ ਵੱਡੀ ਸੰਸਥਾ ਆ, ਜਿਹਦੇ ਲਗਭਗ 194 95 ਜਿਹੜੇ ਆ ਉਹ ਕੰਟਰੀ ਉਹਦੇ ਹਿੱਸੇਦਾਰ ਵਾ, ਉਹ ਚ ਭਾਗ ਲੈਂਦੇ ਆ। ਉੱਥੇ ਦੁਨੀਆ ਦੀਆਂ ਹਰ ਸਮੱਸਿਆਵਾਂ ਆ, ਉਹਨਾਂ ਦਾ ਕੋਈ ਨਾ ਕੋਈ ਵਿਚਾਰ ਵਟਾਂਦਰਾ ਹੁੰਦਾ ਹੈ ਤੇ ਲੋਕ ਜਿਹੜੇ ਚੰਗੇ ਕੰਮ ਕੀਤੇ ਉਹਨਾਂ ਦੇ ਜਨਮ ਦਿਨ ਵੀ ਮਨਾਏ ਜਾਂਦੇ ਆ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਂਦਾ ਆ। ਔਰ ਉਹ ਜਿਹੜਾ ਸਾਰਾ ਕੁਝ ਉੱਥੇ ਪਹੁੰਚਣਾ ਬਹੁਤ ਵੱਡੀ ਗੱਲ ਆ। ਸੋ ਇਸ ਕਰਕੇ ਬਾਬਾ ਸਾਹਿਬ U.N.O.
ਵੈਰੀ ਗੁੱਡ।
ਤੱਕ ਕਿੱਦਾਂ ਪਹੁੰਚੇ? ਨੰਬਰ 1 ਤਾਂ ਇਹ ਕਿ ਲਗਭਗ ਪਿਛਲੇ ਜਿਹੜਾ ਮਨੁੱਖੀ ਇਤਿਹਾਸ ਵਾ ਜਿੱਥੋਂ ਸ਼ੁਰੂ ਹੋਇਆ, ਇਹ ਲਗਭਗ 10,000 ਸਾਲ ਪੁਰਾਣੀ ਗੱਲ ਆ।
ਜੀ।
ਔਰ ਸਾਡੇ ਸਿਸਟਮ ਚੋਂ ਦੇਖਿਆ ਭਾਲਿਆ, ਉਹਨਾਂ ਨੇ ਆਪਣੇ ਸਮੇਂ ਦੇ ਮੁਤਾਬਕ ਉਹਨੂੰ ਆਪਣੇ ਹਿਸਾਬ ਨਾਲ ਠੀਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉਸ ਵੇਲੇ ਇਹ ਕਹਿ ਸਕਦੇ ਕਿ ਉਹ ਸਭ ਤੋਂ ਵੱਡੇ ਬਗਾਵਤੀ ਸਾਬਤ ਹੋਏ ਆ, ਕਿਉਂਕਿ ਉਹਨਾਂ ਨੇ ਸਿਸਟਮ ਦੇ ਵਿੱਚ ਰਹਿ ਕੇ ਸਿਸਟਮ ਨੂੰ ਚੈਲੰਜ ਕੀਤਾ, ਰਾਜ ਪਾਟ ਖੁਦ ਛੱਡਿਆ।
ਬਿਲਕੁਲ ਜੀ,
ਉਹ ਜਿਹੜੀ ਚੀਜ਼ਾਂ ਆ ਉਹ ਮਨੁੱਖੀ ਇਤਿਹਾਸ ਦਾ ਇੱਕ ਸੁਨਹਿਰੀ ਭਵਿੱਖ ਸ਼ੁਰੂ ਹੋ ਜਾਂਦਾ ਆ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਫਿਰ ਸਾਡੇ ਹੋਰ ਬਹੁਤ ਬਹੁਤ ਮਹਾਂਪੁਰਸ਼ ਆਏ ਆ, ਜਿਹਨੀ ਸਮੇਂ-ਸਮੇਂ ਤੇ ਹਾਲਾਤਾਂ ਮੁਤਾਬਕ ਹਰ ਵੇਲੇ ਜਿਹੜਾ ਆ ਉਹ ਸਮਾਜ ਲਈ, ਜਿਹਨੂੰ ਸਰਬੱਤ ਦਾ ਭਲਾ ਕਹਿੰਦੇ ਆ, ਜਿਹਨੂੰ ਬੇਗਮਪੁਰਾ ਕਹਿੰਦੇ ਆ, ਜਿਹਨੂੰ ਆਪਾਂ ਮਨੁੱਖਤਾ ਦਾ ਘਰ ਕਹਿੰਦੇ ਆ, ਉਹਨਾਂ ਲਈ ਆਪਣੇ ਆਪਣੇ ਪੱਧਰ ਤੇ ਉਹਨਾਂ ਨੇ ਯਤਨ ਕੀਤੇ ਆ।
ਬਿਲਕੁਲ ਜੀ, ਬਿਲਕੁਲ।
ਮਹਾਂਪੁਰਸ਼ਾਂ ਵਿੱਚੋਂ ਹੀ ਇੱਕ ਡਾਕਟਰ BR Ambedkar ਆ, ਜਿਨ੍ਹਾਂ ਬਾਰੇ ਸਭ ਦੁਨੀਆ ਨੂੰ ਪਤਾ ਆ, ਬਹੁਤ ਦੁਨੀਆ ਨੂੰ ਪਤਾ ਆ ਕਿ ਉਹਨਾਂ ਦਾ ਜਨਮ 14 ਅਪ੍ਰੈਲ 1891 ਨੂੰ ਹੋਇਆ।
ਜੀ।
ਉਹ ਉਸ ਸਮਾਜ 'ਚ ਪੈਦਾ ਹੋਏ ਜਿਨ੍ਹਾਂ ਦੇ ਨਾ ਜਨਮ ਦਾ ਪਤਾ ਹੁੰਦਾ ਸੀ, ਨਾ ਮਰਨ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ, ਜ਼ਿੰਦਗੀ ਦਾ ਕੋਈ ਅਰਥ ਨਹੀਂ ਰਹਿ ਗਿਆ ਸੀਗਾ ਉਹਨਾਂ ਦਾ। ਜ਼ਿੰਦਗੀ ਵਿੱਚ ਕੋਈ ਵੀ ਜ਼ਿੰਦਗੀ ਦਾ ਉਹਨਾਂ ਦਾ ਕੋਈ ਵੀ ਮਾਇਨਾ ਨਹੀਂ ਸੀ, ਕੋਈ ਉਹਨਾਂ ਦਾ ਜੰਮਣਾ ਮਰਨਾ ਉਹਨਾਂ ਦਾ ਕੋਈ ਵੀ ਸਿਸਟਮ 'ਚ ਮਾਇਨੇ ਨਹੀਂ ਸੀ ਰੱਖਦਾ।
ਬਿਲਕੁਲ।
ਉਸ ਸਮਾਜ ਵਿੱਚ ਬਾਬਾ ਸਾਹਿਬ ਪੈਦਾ ਹੋਏ ਆ। ਸੋ ਉਹਨਾਂ ਨੇ ਆਪਣੀ ਇੰਨਾ ਕੁ ਆਪਣੇ ਆਪ ਨੂੰ ਮਜਬੂਰ, ਜਿੰਨਾ ਉਹਨਾਂ ਨਾਲ ਧੱਕੇ, ਜ਼ੁਲਮ, ਜ਼ਿਆਦਤੀਆਂ ਉਸ ਵੇਲੇ ਸਭ ਕੁਝ ਹੋਇਆ, ਅੱਜ ਦੇ ਸਮੇਂ ਵਿੱਚ ਕਿਸੇ ਨਾਲ ਵੀ ਅਜਿਹਾ ਹੋਵੇ ਤਾਂ ਉਹ ਬੰਦਾ ਬਹੁਤ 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 ਹੀ ਔਖਾ ਆ, 100% ਨਹੀਂ 1000% ਔਖਾ ਆ ਕਿ ਉਹਨਾਂ ਨੇ ਇੰਨਾ ਧੱਕੇਸ਼ਾਹੀ, ਇੰਨਾ ਵਿਤਕਰੇ, ਇੰਨੀਆਂ ਤੰਗੀਆਂ ਪਰੇਸ਼ਾਨੀਆਂ ਦੇ ਬਾਵਜੂਦ ਵੀ ਆਪਣੇ ਆਪ ਨੂੰ ਚਟਾਨ ਵਾਂਗ ਮਜ਼ਬੂਤ ਕੀਤਾ ਕਿ ਮੈਂ ਨਹੀਂ, ਮੈਂ ਅੱਗੇ ਵਧਣਾ ਆ ਤੇ ਅੱਗੇ ਵਧਣ ਲਈ ਮੈਨੂੰ ਇਹ ਝੱਲਣਾ ਪੈਣਾ ਹੈ।
ਬਿਲਕੁਲ।
ਉਹ ਹਾਸ਼ੀਏ ਤੇ ਕੀਤੇ ਲੋਕਾਂ ਦਾ ਮੂਹਰੇ ਆਉਣਾ ਇੱਕ ਬਹੁਤ ਵੱਡਾ ਚਮਤਕਾਰ ਵਾਂਗ ਆ, ਜਿਹੜਾ ਬਾਬਾ ਸਾਹਿਬ ਨੇ ਕਰਕੇ, ਜਿੱਦਾਂ ਕਹਿੰਦੇ ਹੱਥਾਂ ਤੇ ਸਰੋਂ ਜਮਾ ਕੇ ਦਿਖਾਉਣੀ, ਉਹ ਉਹਨਾਂ ਨੇ ਸੱਚਮੁੱਚ ਕਰਕੇ ਦਿਖਾਇਆ।
ਜੀ ਜੀ।
ਉਸ ਤੋਂ ਅਗਲੀ ਗੱਲ ਵਾ ਕਿ ਬਾਬਾ ਸਾਹਿਬ U.N.O. ਤੱਕ ਕਿੱਦਾਂ ਪਹੁੰਚੇ। ਮੇਰਾ ਪਹਿਲਾਂ ਇਹ ਕਹਿਣਾ ਆ ਕਿ ਜਿਨ੍ਹਾਂ ਲੋਕਾਂ ਦੇ ਕੋਲ ਹਜ਼ਾਰਾਂ ਸਾਲਾਂ ਤੋਂ ਮਨੁੱਖੀ ਅਧਿਕਾਰ ਨਹੀਂ ਸੀ,
ਜੀ ਜੀ,
ਉਹਨਾਂ ਨੂੰ ਮਨੁੱਖੀ ਅਧਿਕਾਰ ਦਿਵਾਉਣ ਵਿੱਚ ਬਾਬਾ ਸਾਹਿਬ ਦਾ ਯੋਗਦਾਨ, ਬਾਬਾ ਸਾਹਿਬ ਦੀ ਤਪੱਸਿਆ, ਬਾਬਾ ਸਾਹਿਬ ਦਾ ਬਲੀਦਾਨ, ਬਾਬਾ ਸਾਹਿਬ ਦੇ ਬੱਚਿਆਂ ਦਾ ਬਲੀਦਾਨ, ਇਹ ਬਹੁਤ ਹੀ ਵੱਡੀ ਗੱਲ ਵਾ। ਇੱਕ ਅੰਗਰੇਜ਼ ਵਿਦਵਾਨ ਨੇ ਲਿਖਿਆ ਕਿ ਬਾਬਾ ਸਾਹਿਬ ਨੇ ਇੰਨਾ ਕੰਮ ਕੀਤਾ, ਉਹਨੇ ਤਿੰਨਾਂ ਜ਼ਿੰਦਗੀਆਂ ਜਿੰਨਾ ਕੰਮ ਕੀਤਾ।
ਬਿਲਕੁਲ।
ਔਰ ਓਸ਼ੋ ਰਜਨੀਸ਼ ਨੇ ਵੀ ਕਿਹਾ, ਜਿਹੜਾ ਓਸ਼ੋ ਰਜਨੀਸ਼ ਦੁਨੀਆ ਚਾਹੇ ਕੱਖ ਵੀ ਕਹੇ, ਕੁਝ ਵੀ ਕਹੇ, ਲੇਕਿਨ ਉਹਨੇ ਜਿੰਨਾ ਕੁਝ ਪੜ੍ਹਿਆ, ਲਿਖਿਆ, ਸੁਣਿਆ, ਸਮਝਿਆ, ਸਾਡੇ ਅਸਲ 'ਚ ਨਵੀਂ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਹੁੰਦਾ, ਪਰ ਉਹ ਜਿਹੜਾ ਸੀਗਾ ਉਹ ਮਹਾਤਮਾ ਬੁੱਧ ਦੇ ਲੈਵਲ ਦਾ ਵਿਅਕਤੀ ਸੀਗਾ, ਲੇਕਿਨ ਜਿਹੜਾ ਸਾਡੀ ਸੋਹਣੀ ਸੋਚ ਨੇ ਉਹਨੂੰ ਇੱਕ ਵੱਖਰਾ ਸ਼ੋਅ ਕਰਤਾ। ਜਦ ਕਿ ਉਹਨੇ ਲਿਖਿਆ ਬਾਬਾ ਸਾਹਿਬ ਬਾਰੇ ਕਿ ਜਿੰਨੇ ਲੋਕਾਂ ਨੂੰ ਵੀ ਮਿਲਿਆ, ਜਿੰਨੇ ਵੀ ਸਰਬ ਸ਼੍ਰੇਸ਼ਟ ਲੋਕਾਂ ਨੂੰ ਮਿਲਿਆ, ਉਹਨਾਂ ਵਿੱਚ ਬਾਬਾ ਸਾਹਿਬ ਸਭ ਤੋਂ ਵੱਧ ਸਰਬ ਸ਼੍ਰੇਸ਼ਟ ਸੀਗੇ, ਸਭ ਤੋਂ ਵੱਧ ਇੰਟੈਲੀਜੈਂਟ ਸੀਗੇ। ਸੋ ਇਹ ਛੋਟੀ ਗੱਲ ਨਹੀਂ, ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਵਾ। ਸੋ ਉਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਦਾ ਆਉਣਾ, ਇਸ ਫੀਲਡ ਵਿੱਚ ਆਉਣਾ, ਕਿਉਂਕਿ ਉਹਨਾਂ ਦੀ ਆਉਣ ਦੀ ਕਰਕੇ, ਜਾਗਰਤੀ ਕਰਕੇ ਬਾਬਾ ਸਾਹਿਬ ਦਾ ਦੱਬਿਆ ਹੋਇਆ ਮਿਸ਼ਨ, ਬਾਬਾ ਸਾਹਿਬ ਦਾ ਦੱਬੀ ਹੋਈ ਫਿਲਾਸਫੀ, ਬਾਬਾ ਸਾਹਿਬ ਦਾ ਲਿਖਿਆ ਦੱਬਿਆ ਹੋਇਆ ਉਹਨਾਂ ਦਾ ਜਿਹੜਾ ਗਿਆਨ ਸੀ, ਉਹ ਉਹਨਾਂ ਨੇ ਲੋਕਾਂ ਦੇ ਸਾਹਮਣੇ ਲਿਆਤਾ। ਇਹ ਇੱਕ ਬਹੁਤ ਵੱਡੀ ਗੱਲ ਹੋਈ ਬਾਬਾ ਸਾਹਿਬ ਦੇ U.N.O ਤੱਕ ਪਹੁੰਚਣ ਵਿੱਚ।
ਜੀ ਜੀ ਜੀ, ਇਹ ਕਾਰਨ ਹੋਇਆ।
ਹਾਂਜੀ, ਵੱਡਾ ਕਾਰਨ ਇਹ ਹੋਇਆ ਕਿਉਂਕਿ ਉਹਨਾਂ ਨੂੰ ਇੰਨੇ ਕੁ ਦੁਨੀਆ ਦੇ ਅਵਾਰਡ ਮਿਲ ਚੁੱਕੇ ਆ, ਕੋਈ ਬਚਿਆ ਨਹੀਂ ਹੈਗਾ, ਕੋਈ ਅਵਾਰਡ ਬਚਿਆ ਨਹੀਂ ਤੋਂ ਉਹ ਵਾਂਝੇ ਆ।
ਜੀ
ਇੱਕ ਅਵਾਰਡ ਬਾਰੇ ਗੱਲ ਚੱਲਦੀ ਸੀ ਵੀ ਨੋਬਲ ਪੁਰਸਕਾਰ ਮਿਲਣਾ ਚਾਹੀਦਾ, ਮੈਂ ਵੀ ਡਿਸਕਸ ਕੀਤੀ ਸੀ ਇਸ ਸਬਜੈਕਟ ਤੇ, ਪਰ ਉਹਨਾਂ ਨੇ ਕਿਹਾ ਉਹ ਵਾਕਿਆ ਯੋਗਤਾ ਰੱਖਦੇ ਆ, ਪਰ ਸਾਡੀ ਸਮੱਸਿਆ ਇਹ ਆ ਕਿ ਅਸੀਂ ਜਿਹੜੇ ਲੋਕ ਜਿਉਂਦੇ ਆ ਉਹਨਾਂ ਨੂੰ ਨੋਬਲ ਪੁਰਸਕਾਰ ਦਿੰਦੇ ਆ।
ਜੀ ਜੀ ਜੀ,
ਉਹ ਉਹਨਾਂ ਨੂੰ ਜਿੰਨੇ ਅਵਾਰਡ ਮਿਲੇ ਆ ਉਹ ਕੋਈ ਹੋ ਨਹੀਂ ਸਕਦਾ ਜਿਨ੍ਹਾਂ ਨੇ ਅੱਧੀ ਦੁਨੀਆ ਨੂੰ ਪ੍ਰਭਾਵਿਤ ਕੀਤਾ, ਕਾਰਲ ਮਾਰਕਸ ਵਰਗੇ ਵਰਗੇ, ਉਹਨਾਂ ਦੇ ਬਰਾਬਰ ਉਹਨਾਂ ਦੀਆਂ ਅੱਜ ਤਸਵੀਰਾਂ ਇੰਗਲੈਂਡ ਵਿੱਚ ਲਾਈਆਂ ਜਾਂਦੀਆਂ ਆ। ਸਿੰਬਲ ਆਫ ਨੌਲੇਜ ਤੋਂ ਵੱਡਾ ਦੁਨੀਆ ਦਾ ਕੋਈ ਸ਼ਬਦ ਹਜੇ ਤੱਕ ਮੇਰੀ ਸਮਝ ਤੇ ਕੋਈ ਹੈ ਨਹੀਂਗਾ।
ਬਿਲਕੁਲ ਜੀ, ਬਿਲਕੁਲ ਜੀ।
ਗਿਆਨ ਦਾ ਪ੍ਰਤੀਕ ਹੋਣਾ, ਜਿਨ੍ਹਾਂ ਨੂੰ ਕਰੋੜਾਂ ਸਾਲਾਂ ਤੱਕ ਗਿਆਨ ਤੋਂ ਵਾਂਝੇ ਰੱਖਿਆ ਗਿਆ, ਉਹ ਬੰਦੇ ਗਿਆਨ ਦੇ ਪ੍ਰਤੀਕ ਅੱਜ ਬਣੇ ਆ। ਇਹ ਤੋਂ ਵੱਡੀ ਭਾਜੀ ਕੀ ਉਹਨਾਂ ਨੂੰ ਕੀ ਕਹਿ ਸਕਦੇ।
<laughs> ਦੇਖੋ ਜੱਸੀ ਸਾਹਿਬ
ਅਮਰੀਕਾ ਦਾ ਰਾਸ਼ਟਰਪਤੀ ਉਹਨੂੰ ਕਹਿੰਦਾ, ਅਮਰੀਕਾ ਦਾ ਰਾਸ਼ਟਰਪਤੀ ਬਰਾਕ ਓਬਾਮਾ ਇੰਡੀਆ ਦੀ ਪਾਰਲੀਮੈਂਟ ਜਾ ਕੇ ਕਹਿੰਦਾ,
ਜੀ,
ਉਹਦੇ ਸ਼ਬਦ ਜਿਹੜੇ ਆ ਉਹ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਦਾ, ਡਾਕਟਰ ਅੰਬੇਦਕਰ ਨੂੰ ਮੰਨਣਾ, ਡਾਕਟਰ ਅੰਬੇਦਕਰ ਨੂੰ ਚਾਹਣਾ, ਉਹਨਾਂ ਦੀ ਫਿਲਾਸਫੀ ਨੂੰ ਸਮਝਣਾ ਛੋਟੀ ਗੱਲ ਨਹੀਂ ਹੈਗੀ।
ਬਿਲਕੁਲ।
ਇੱਦਾਂ ਹੀ ਜਦੋਂ ਉਹਨਾਂ ਦੇ 125ਵੇਂ ਜਨਮ ਦਿਨ U.N.O ਚ ਮਨਾਇਆ, ਉਹਨਾਂ ਦੀ ਜਿਹੜੀ ਸੀਗੀ ਸਾਰਾ ਸਾਰਾਂਸ਼ ਸੀਗਾ ਉਹਦੇ ਵਿੱਚ ਇਹ ਉਹਨਾਂ ਦੀ ਜਿਹੜੀ ਸੀਗੀ ਉਸ ਵੇਲੇ ਦੀ ਸੈਕਟਰੀ ਕਹ ਲਓ ਵੱਡੀ ਸੀਗੀ, ਉਹਦਾ ਸ਼ਾਇਦ ਹੋਰ ਸੀ ਕੋਈ, ਉਹਨਾਂ ਨੇ ਕਿਹਾ ਸੀ ਕਿ ਜੋ ਬਾਬਾ ਸਾਹਿਬ ਕਹਿੰਦੇ ਆ ਗਰੀਬੀ ਬਾਰੇ, ਬੇਰੁਜ਼ਗਾਰੀ ਬਾਰੇ, ਸਮੱਸਿਆਵਾਂ ਬਾਰੇ, ਸਾਡੇ U.N.O ਉਹਨੂੰ 2030 ਤੱਕ ਕੰਪਲੀਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਉਹਨਾਂ ਦਾ ਸੁਪਨਾ ਜਿਹੜਾ ਹੈਗਾ ਆ ਉਹ ਸੱਚਮੁੱਚ ਸਾਕਾਰ ਹੋਵੇ। ਅਸੀਂ 2030 ਤੱਕ ਬਾਬਾ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਲਈ ਦੁਨੀਆ 'ਚ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਔਰ ਉਹਨਾਂ ਨੇ ਇੱਕ ਹੋਰ ਗੱਲ ਕਹੀ ਆ ਕਿ ਦੁਨੀਆ ਭਰ ਦੇ ਲੀਡਰ, ਦੁਨੀਆ ਭਰ ਦੇ ਲੋਕ ਇਹ ਚਾਹੁੰਦੇ ਆ ਕਿ ਡਾਕਟਰ ਅੰਬੇਡਕਰ ਵਰਗਾ ਕੋਈ ਸਾਡੇ ਦੇਸ਼ ਵਿੱਚ ਵੀ ਕੋਈ ਵਿਅਕਤੀ ਹੋਵੇ, ਉਹ ਆਪਣੇ ਲੀਡਰ ਚੋਂ ਡਾਕਟਰ ਅੰਬੇਡਕਰ ਨੂੰ ਲੱਭਦੇ ਆ।
ਸੋ ਸਤਿਕਾਰਯੋਗ ਸਾਥੀਓ, ਇੱਥੇ ਜਿਹੜੀ ਜਾਣਕਾਰੀ ਦਿੱਤੀ ਜਾਂਦੀ, ਕਿੱਡੀ ਬੜੀ ਜਾਣਕਾਰੀ ਦਿੱਤੀ ਜਾਂਦੀ ਹੈਗੀ ਆ ਕਿ ਜਿਨ੍ਹਾਂ ਦੱਬੇ ਕੁਚਲੇ ਲੋਕਾਂ ਨੂੰ ਹਜ਼ਾਰਾਂ ਸਾਲ ਗੁਲਾਮੀ ਦੇ ਵਿੱਚ ਰੱਖਿਆ, ਉਸ ਮਹਾਂਪੁਰਸ਼ ਨੂੰ ਦੁਨੀਆ ਦੀਆਂ ਯੂਨੀਵਰਸਿਟੀਆਂ ਅੱਜ ਪੜ੍ਹ ਰਹੀਆਂ ਹੈਗੀਆਂ ਔਰ ਉਹਨਾਂ ਬਾਰੇ ਪ੍ਰੋਫੈਸਰ, ਪ੍ਰਿੰਸੀਪਲ ਦੁਨੀਆ ਦੇ ਕੀ ਕਹਿ ਰਹੇ ਆ, ਇਹ ਸਾਨੂੰ ਸਮਝ ਲੈਣਾ ਚਾਹੀਦਾ, ਕਿਉਂਕਿ ਕਿਉਂ ਕਹਿ ਰਹੇ ਆ, ਪੜ੍ਹ ਕੇ ਕਹਿ ਰਹੇ ਉਹਨਾਂ ਦਾ ਜੀਵਨ ਸੰਘਰਸ਼। ਦੇਖੋ, ਕਾਰਲ ਮਾਰਕਸ ਦੇ ਬਰੋਬਰ ਬਾਬਾ ਸਾਹਿਬ ਦੀ ਫੋਟੋ ਲੱਗਣੀ, ਇਬਰਾਹਿਮ ਲਿੰਕਨ ਜੋ ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਹੋਏ ਹਨ, ਉਹਨਾਂ ਨੇ ਵੀ ਸੰਘਰਸ਼ ਕੀਤਾ। ਪਰ ਜਦੋਂ ਬਾਬਾ ਸਾਹਿਬ ਜੀ ਦੇ ਸੰਘਰਸ਼ ਨੂੰ ਦੇਖਦੇ ਹੈਗੇ ਆ ਤਾਂ ਜਿੰਨੀਆਂ ਵੀ ਦੁਨੀਆ ਦੀਆਂ ਕ੍ਰਾਂਤੀਆਂ ਹੋਈਆਂ ਉਹਨਾਂ ਤੋਂ ਬਹੁਤ ਅੱਗੇ ਨਿਕਲ ਜਾਂਦੇ ਆ, ਕਿਉਂਕਿ ਜਦੋਂ ਬਾਬਾ ਸਾਹਿਬ ਲੜ ਰਹੇ ਸੀਗੇ ਉਸ ਸਮਾਜ ਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ, ਪੂਰੇ ਭਾਰਤ ਦੇ ਸਮਾਜ ਨੂੰ ਇਹੀ ਨਹੀਂ ਸੀ ਪਤਾ ਵੀ ਸਾਡੀ ਕੋਈ ਲੜਾਈ ਵੀ ਲੜ ਰਿਹਾ ਸੀ। ਮਹਾਰਾਸ਼ਟਰ ਵਿੱਚ ਜ਼ਰੂਰ ਜ਼ੋਰ ਸੀਗਾ, ਪਰ ਆਮ ਲੋਕਾਂ ਨੂੰ ਨਹੀਂ ਪਤਾ ਸੀਗਾ, ਉਹਨਾਂ ਨੂੰ ਜਾਣੀ ਕਿ ਦਰੜਿਆ ਹੀ ਇੰਨਾ ਸੀਗਾ। ਉਹ ਕਿਹੜੀਆਂ ਸਥਿਤੀਆਂ ਵਿੱਚ, ਕਿਉਂਕਿ ਬਾਬਾ ਸਾਹਿਬ ਘਰੋਂ ਵੀ ਠੀਕ ਠਾਕ ਨਹੀਂ ਸਨ, ਕਿੰਨੀ ਗਰੀਬੀ ਤੋਂ ਉੱਠ ਕੇ ਕਿੰਨੇ ਕਰੋੜਾਂ ਲੋਕਾਂ ਦਾ ਉਹਨਾਂ ਨੇ ਭਲਾ ਕਰ ਦਿੱਤਾ। ਬਾਬਾ ਸਾਹਿਬ ਜਾਤ ਪਾਤ ਦਾ ਬੀਜ ਨਾਸ਼ ਵਿੱਚ ਖੁਦ ਲਿਖਦੇ ਹਨ ਕਿ ਜਿੱਥੇ ਅੱਜ ਤੱਕ ਮੈਂ ਦੀਵਾ ਜਗਾਇਆ ਨਾ, ਇੱਥੇ ਅੱਜ ਤੱਕ ਕੋਈ ਦੀਵਾ ਜਗਾ ਨਹੀਂ ਸਕਿਆ ਹੈ। ਇਹ ਕਿੱਡੀ ਬੜੀ ਗੱਲ ਹੈਗੀ ਆ। ਜਦੋਂ ਆਪਾਂ ਇਤਿਹਾਸ ਨੂੰ ਪੱਟਦੇ ਹਾਂ ਤਾਂ ਅਨੇਕਾਂ ਮਹਾਂਪੁਰਸ਼ ਹੋਏ ਆ, ਉਹਨਾਂ ਨੇ ਸੰਘਰਸ਼ ਕੀਤਾ, ਉਹਨਾਂ ਦੇ ਸੰਘਰਸ਼ ਨੂੰ ਸਲੂਟ ਆ, ਪਰ ਸੋਚਣ ਵਾਲੀ ਇਹ ਗੱਲ ਹੈਗੀ ਆ ਕਿ ਬਾਬਾ ਸਾਹਿਬ ਜੀ ਨੇ ਇਹੋ ਜਿਹਾ ਪਲਟਾ ਦਿੱਤਾ, ਉਹਨਾਂ ਨੇ ਯੁੱਗ ਪਲਟਾ ਕੇ ਰੱਖ ਦਿੱਤਾ। ਹਾਂਜੀ ਜੱਸੀ ਸਾਹਿਬ।
ਜੀ ਸਰ, ਮੈਂ ਨਾ ਸਾਰੇ ਲੋਕ ਬਾਬਾ ਸਾਹਿਬ ਨੂੰ ਅੱਜ ਜਾਣਨ ਲੱਗੇ ਆ ਤੇ ਉਹ ਸਿਰਫ ਉਹਨਾਂ ਦੀ ਇੱਕ ਇਦਾਂ ਦੀ ਯੋਗਤਾ ਸੀਗੀ, ਯੋਗਤਾ ਕਰਕੇ ਉਹਨਾਂ ਨੂੰ ਕੁਝ ਸਮਾਂ ਉਹਨਾਂ ਦਾ ਇਤਿਹਾਸ, ਕੁਝ ਸਮਾਂ ਉਹਨਾਂ ਬਾਰੇ ਜਾਣਕਾਰੀ ਲੁਕੋਈ ਜਾ ਸਕੀ ਆ। ਪਰ 20ਵੀਂ 21 ਸਦੀ ਵਿੱਚ ਜਿਹੜੇ ਸਾਡੇ ਵਿੱਚ ਸਾਡੇ ਨਵੇਂ ਰਹਿਬਰ ਆਏ ਆ ਸਾਹਿਬ ਕਾਂਸ਼ੀ ਰਾਮ ਜੀ, ਉਹਨਾਂ ਨੇ ਸਾਰਾ ਸਟੱਡੀ ਕਰਨ ਤੋਂ ਬਾਅਦ ਜਾਣਿਆ ਕਿ ਬਾਬਾ ਸਾਹਿਬ ਦਾ ਮਿਸ਼ਨ ਕਿਸੇ ਹੋਰ ਨੇ ਪੂਰਾ ਨਹੀਂ ਕਰਨਾ, ਕਿਉਂਕਿ ਲੋਕ ਧੜੇਬੰਦੀਆਂ ਪਾਰਟੀਆਂ 'ਚ ਵੰਡ ਹੋਏ ਸੀਗੇ। ਤੋਂ ਲੇਕਿਨ ਉਹਨਾਂ ਨੇ ਜਿੱਦਣ ਬਾਬਾ ਸਾਹਿਬ ਬਾਰੇ ਪਤਾ ਲੱਗਾ ਤਾਂ ਉਦਣੇ ਉਹਨਾਂ ਨੇ ਕਿਤਾਬ ਜਾਤ ਪਾਤ ਦਾ ਬੀਜ ਨਾਸ਼ 3 ਵਾਰੀ ਪੜ੍ਹੀ।
ਜੀ ਜੀ।
ਉਸ ਕਿਤਾਬ ਨੇ ਉਹਨਾਂ ਨੂੰ ਸਭ ਕੁਝ ਹੋਣ ਦੇ ਬਾਵਜੂਦ ਵੀ ਸਭ ਕੁਝ ਉਹਨਾਂ ਨੂੰ ਤਿਆਗ ਕਰਨਾ ਪਿਆ, ਸਭ ਕੁਝ ਛੱਡਣਾ ਪਿਆ। ਉਹਨਾਂ ਦੀ ਜ਼ਿੰਦਗੀ 'ਚ ਇੱਕ ਨਵਾਂ ਨਵਾਂ ਲੋਕਾਂ ਦਾ ਕਾਂਸ਼ੀ, ਘਰਦਿਆਂ ਦਾ ਕਾਂਸ਼ੀ ਰਾਮ ਨਹੀਂ ਰਿਹਾ, ਸਮਾਜ ਦਾ ਉਹ ਸਾਹਿਬ ਬਣ ਗਿਆ।
ਜੀ ਜੀ ਜੀ।
ਸੋ ਇਹ ਜਿਹੜੀ ਇਹ ਕਿਉਂ ਹੋਇਆ? ਕਿਉਂਕਿ ਡਾਕਟਰ ਅੰਬੇਡਕਰ ਦੇ ਵਿੱਚ ਕੁਝ ਇਦਾਂ ਦਾ ਸੀਗਾ ਜਾਂ ਅੱਜ ਵੀ ਹੈਗਾ ਆ, ਜਾਂ ਲੋਕ ਸਾਰੀ ਮੰਨਦੇ ਆ ਕਿ ਉਹਨਾਂ ਦੇ ਨਾਲ ਜ਼ੁਲਮ ਜ਼ਿਆਦਤੀਆਂ ਹੋਈਆਂ, ਲੇਕਿਨ ਉਹਨਾਂ ਨੂੰ ਉਹਨਾਂ ਦਾ ਇੱਕ ਸੱਚਾ ਸਪੁੱਤਰ, ਇੱਕ ਸੱਚਾ ਪੈਰੋਕਾਰ, ਇੱਕ ਸੱਚਾ ਉਹਨਾਂ ਦਾ ਅਨੁਯਾਈ ਪੈਦਾ ਹੋ ਗਿਆ ਸਾਹਿਬ ਕਾਂਸ਼ੀ ਰਾਮ। ਉਹਨੇ ਜਿੱਦਾਂ ਪੰਜਾਬੀ ਕਹਿੰਦੇ ਧੂੜਾਂ ਪੱਟਤੀਆਂ, ਗਲੀ ਗਲੀ ਜਿੱਦਾਂ ਨਾ ਕਹਿੰਦੇ ਵਣਜਾਰਾ ਫਿਰਦਾ, ਉਹਨੇ ਗਲੀ ਗਲੀ ਦੇ ਵਿੱਚ ਬਾਬਾ ਸਾਹਿਬ ਨੂੰ ਜਿਉਂਦਾ ਕਰਤਾ, ਉਹਦੀ ਵਿਚਾਰਧਾਰਾ ਨੂੰ ਅਮਰ ਕਰਤਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਸੋ ਜਿੰਨੇ ਵੀ ਅਵਾਰਡ ਮਿਲੇ ਆ, ਸਾਰਾ ਕੁਝ ਉਹ ਬਹੁਤ ਜ਼ਿਆਦਾ ਜਿਹੜੇ ਅਵਾਰਡ ਮਿਲੇ ਆ ਉਹ ਸਾਹਿਬ ਕਾਂਸ਼ੀ ਰਾਮ ਦੀ ਬਦੌਲਤ ਮਿਲੇ ਆ, ਕਿਉਂਕਿ ਡਾਕਟਰ ਅੰਬੇਡਕਰ ਲੋਕਾਂ ਨੇ ਪੜ੍ਹਨਾ ਸ਼ੁਰੂ ਕੀਤਾ।
ਸੋ
ਜਦੋਂ ਪੜ੍ਹਨਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਮੰਨਿਆ ਕਿ ਇਹ ਗੱਲ ਬਾਬਾ ਸਾਹਿਬ ਨਾਲ ਵਾਕਿਆ ਜਿਹੜਾ ਚੀਜ਼ ਅਨਜਸਟਿਸ ਹੋਇਆ, ਲੇਕਿਨ ਉਹਨੂੰ ਪੂਰੇ ਮੌਕੇ ਮਿਲਣੇ ਚਾਹੀਦੇ ਆ, ਉਹਨਾਂ ਦਾ ਪੂਰਾ ਸਨਮਾਨ ਹੋਣਾ ਚਾਹੀਦਾ ਆ। ਇਸੇ ਕਰਕੇ ਉਹਨਾਂ ਨੂੰ ਫਿਰ ਭਾਰਤ ਰਤਨ ਮਿਲਿਆ। ਭਾਰਤ ਰਤਨ ਤੋਂ ਬਾਅਦ ਉਹਨਾਂ ਨੂੰ greatest man in the world the award ਮਿਲਿਆ, ਦਾ ਯੂਨੀਵਰਸ ਮੇਕਰ ਦਾ ਅਵਾਰਡ ਮਿਲਿਆ ਆਕਸਫੋਰਡ ਯੂਨੀਵਰਸਿਟੀ ਵੱਲੋਂ, U.N.O. ਵੱਲੋਂ ਪ੍ਰੇਰਨਾ ਸਰੋਤ ਦਾ ਸਨਮਾਨ ਮਿਲਿਆ, ਆਧੁਨਿਕ ਭਾਰਤ ਦੇ ਪਿਤਾਮਾ ਦਾ ਸਨਮਾਨ ਮਿਲਿਆ, ਗ੍ਰੇਟੈਸਟ ਇੰਡੀਆ ਦਾ ਸਨਮਾਨ ਮਿਲਿਆ। ਜਦੋਂ ਉਹਨਾਂ ਨੇ ਮਹਾਤਮਾ ਗਾਂਧੀ ਨੂੰ ਛੱਡ ਕੇ ਸਾਰੇ ਦੂਜੇ ਦਾ ਕੀਤਾ ਸੀਗਾ, ਤੇ ਉਸ ਸਰਵੇ ਵਿੱਚ ਵੀ ਜਿਹੜੇ ਸਭ ਤੋਂ ਵੱਡੇ ਚੈਨਲ ਸੀਗੇ ਉਹਨਾਂ ਨੇ ਵੀ ਉਹਨਾਂ ਨੂੰ ਮੰਨਿਆ ਕਿ ਭਾਰਤ ਦੇ ਸਭ ਤੋਂ ਮਹਾਨ ਵਿਅਕਤੀਆਂ ਵਿੱਚ ਸਾਹਿਬ ਬਾਬਾ ਸਾਹਿਬ ਆ।
ਬਿਲਕੁਲ ਬਿਲਕੁਲ। ਗ੍ਰੇਟੈਸਟ ਆਫ ਇੰਡੀਆ Baba Saheb doctor Bhim Rao Ambedkar.
ਸੋ ਮੈਂ ਇੱਕ ਸਿਰਫ, ਹਾਂ, ਤੁਸੀਂ ਦੇਖੋ, ਇੱਕ ਵਿਦਿਆਰਥੀ ਕੋਲੰਬੀਆ ਯੂਨੀਵਰਸਿਟੀ ਵਿੱਚ ਪੜ੍ਹਨ ਜਾਂਦਾ 2017 ਵਿੱਚ, ਸੌਰੀ 1917 ਵਿੱਚ, ਔਰ ਉਸੇ ਯੂਨੀਵਰਸਿਟੀ ਵਿੱਚ ਉਹਨਾਂ ਨੂੰ 5 ਜੂਨ 1952 ਨੂੰ ਜਿਹੜੀ ਹੈਗੀ ਆ ਉਹ ਡਿਗਰੀ ਦਿੱਤੀ ਜਾਂਦੀ ਆ।
ਹਾਂ ਜੀ ਜੀ ਜੀ।
ਔਰ ਉਸ ਤੋਂ ਬਾਅਦ 2004 ਦੇ ਵਿੱਚ ਉਸੇ ਵਿਅਕਤੀ ਨੂੰ, ਇੱਕੋ ਹੀ ਵਿਅਕਤੀ ਨੂੰ 2004 ਦੇ ਵਿੱਚ ਯੂਨੀਵਰਸਿਟੀ ਦਾ ਸਭ ਤੋਂ ਮਨੁੱਖਤਾਵਾਦੀ ਮਨੁੱਖ ਮੰਨਿਆ ਗਿਆ ਕਿ ਜਿਨ੍ਹਾਂ ਨੇ ਸਾਡੀ ਯੂਨੀਵਰਸਿਟੀ ਤੋਂ ਪੜ੍ਹ ਕੇ ਦੁਨੀਆ 'ਚ ਇੰਨਾ ਨਾਮ ਕਮਾਇਆ, ਅਸੀਂ ਉਹਨੂੰ ਦੁਨੀਆ ਦੇ ਪਹਿਲੇ ਵਿਅਕਤੀ ਵਜੋਂ ਜਾਣਦੇ ਹਾਂ। ਉਹ ਸਾਰੀ ਲਿਸਟ ਲੋਕਾਂ ਨੂੰ ਸਭ ਨੂੰ ਪਤਾ ਆ ਕਿ ਕੋਲੰਬੀਆ ਯੂਨੀਵਰਸਿਟੀ ਵਿੱਚ ਉਹ 100 ਵਿਅਕਤੀਆਂ ਦੀ ਲਿਸਟ ਲੱਗੀ ਹੋਈ ਆ, ਜਿਹਦੇ ਵਿੱਚ ਡਾਕਟਰ ਅੰਬੇਡਕਰ ਦਾ ਨਾਮ ਪਹਿਲੇ ਨੰਬਰ ਤੇ ਆ।
ਬਿਲਕੁਲ। ਸੋ ਸਤਿਕਾਰਯੋਗ ਸਾਥੀਓ, ਜਿਹੜੇ ਸਾਡੇ ਸਤਿਕਾਰਯੋਗ ਸਾਥੀ ਜੱਸੀ ਸਾਹਿਬ, ਸੰਤੋਖ ਜੱਸੀ ਜੀ ਗੱਲ ਕਰ ਰਹੇ ਆ ਕਿ ਬੁੱਧ ਤੋਂ ਬਾਅਦ ਬੁੱਧ ਦੀ ਕ੍ਰਾਂਤੀ ਏਸ਼ੀਆ ਦਾ ਚਾਨਣ ਬਣੀ, ਅੱਜ ਵਿਸ਼ਵ ਦਾ ਚਾਨਣ ਬਣ ਚੁੱਕੀ ਆ। ਪੂਰਾ ਵਿਸ਼ਵ ਬੁੱਧ ਬਾਰੇ ਜਾਣ ਰਿਹਾ ਹੈਗਾ ਔਰ ਬੁੱਧ ਦੇ ਵਿਚਾਰਾਂ ਨੂੰ ਅਪਣਾ ਰਿਹਾ ਹੈਗਾ। ਔਰ ਦੇਖਣ ਵਾਲੀ ਇਹ ਗੱਲ ਹੈਗੀ ਆ ਕਿ ਭਗਵਾਨ ਬੁੱਧ ਤੋਂ ਬਾਅਦ ਜਦੋਂ ਸੰਤ ਅੰਦੋਲਨ ਚੱਲਿਆ, ਇਦਾਂ ਨਹੀਂ ਕਿ ਬੁੱਧ ਪੈਦਾ ਨਹੀਂ ਹੋਏ, ਸਤਿਗੁਰੂ ਕਬੀਰ, ਸਤਿਗੁਰੂ ਨਾਮਦੇਵ, ਗੁਰੂ ਰਵਿਦਾਸ, ਇਹ ਸਾਰੇ ਬੁੱਧ ਸੀ। ਕਿਵੇਂ? ਕਿਉਂਕਿ ਭਗਵਾਨ ਬੁੱਧ ਜੀ ਨੇ ਕਿਹਾ ਸੀਗਾ ਕਿਸੇ ਗੱਲ ਨੂੰ ਇਸ ਕਰਕੇ ਨਾ ਮੰਨੋ ਕਿਉਂਕਿ ਉਹ ਕਿਸੇ ਧਰਮ ਗ੍ਰੰਥ ਵਿੱਚ ਲਿਖੀ ਹੋਈ ਆ। ਤਾਂ ਸਾਡੇ ਸੰਤਾਂ ਸਤਿਗੁਰਾਂ ਨੇ ਜੋ ਬ੍ਰਾਹਮਣਵਾਦ ਨੇ ਪਰੰਪਰਾਵਾਂ ਚਲਾਈਆਂ, ਜੋ ਉਹਨਾਂ ਨੇ ਲਿਖਿਆ, ਉਹਨਾਂ ਨੇ ਮੰਨਿਆ ਨਹੀਂ। ਜਿਵੇਂ ਕਿ ਗੁਰੂ ਕਬੀਰ ਕਹਿੰਦੇ ਆ ਕਿ ਪੰਡਤ ਮੁੱਲਾ ਜੋ ਲਿਖ ਦਿਆ ਛੋੜ ਚਲੇ ਹਮ ਕੁਛ ਨਾ ਲਿਆ। ਕਹਿੰਦੇ ਹਮਰਾ ਝਗੜਾ ਰਹਾ ਨਾ ਕੋਈ, ਪੰਡਤ ਮੁੱਲਾ ਛੋਡੇ ਦੋ। ਕਿਉਂਕਿ ਜੋ ਉਹਨਾਂ ਨੇ ਲੋਕਾਂ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਗੁਲਾਮ ਕਰਨ ਲਈ ਲਿਖਿਆ ਸੀਗਾ, ਤਾਂ ਗੁਰੂ ਰਵਿਦਾਸ ਮਹਾਰਾਜ ਨੇ ਵੀ ਨਹੀਂ ਮੰਨਿਆ। ਕਹਿੰਦੇ ਚਾਰੋਂ ਵੇਦ ਕੀਏ ਖੰਡੋ, ਜਨ ਰਵਿਦਾਸ ਕਰੇ ਡੰਡੋ। ਉਹ ਕਹਿੰਦੇ ਇੱਕ ਨਹੀਂ ਦੋ ਨਹੀਂ, ਮੈਂ ਚੌਹਾਂ ਵੇਦਾਂ ਨੂੰ ਹੀ ਰੱਦ ਕਰਦਾ। ਕਿਉਂਕਿ ਮਾਨਵਤਾਵਾਦੀ ਮਹਾਪੁਰਸ਼ਾਂ ਨੇ ਦੇਖਿਆ ਕਿ ਇਹਦੇ ਵਿੱਚ ਮਾਨਵਤਾ ਲਈ ਕੁਝ ਨਹੀਂ ਹੈਗਾ। ਸੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ ਜਾਂਦੇ ਹਨ, ਤਾਂ ਉਹਨਾਂ ਨੇ ਸੰਘਰਸ਼ ਕੀਤਾ ਤਾਂ ਕਰੋੜਾਂ ਲੋਕਾਂ ਦਾ ਭਲਾ ਕਰ ਗਏ। ਇਸ ਕਰਕੇ ਬੁੱਧ ਉਹਨੂੰ ਕਿਹਾ ਜਾਂਦਾ ਹੈਗਾ ਜਿਹੜਾ ਬਹੁਤਿਆਂ ਦੇ ਹਿੱਤ ਵਿੱਚ ਕੰਮ ਕਰੇ। ਜਿਸ ਤਰ੍ਹਾਂ ਬਹੁਜਨ ਹਿਤਾਏ ਬਹੁਜਨ ਸੁਖਾਏ, ਇਹਦਾ ਮਤਲਬ ਇਹ ਹੈ ਕਿ ਜਿਹੜਾ ਬਹੁਤਿਆਂ ਦੇ ਹਿੱਤ ਵਿੱਚ ਕੰਮ ਕਰਦਾ ਉਹਨੂੰ ਬੁੱਧ ਕਹਿੰਦੇ ਆ। ਸੋ ਜੱਸੀ ਸਾਹਿਬ, ਬਾਬਾ ਸਾਹਿਬ U.N.O. ਤੱਕ ਇੱਕ ਕਾਰਨ ਹੋਰ ਵੀ ਹੋਇਆ ਕਿ ਦੁਨੀਆ ਤੱਕ ਕਿਸ ਤਰ੍ਹਾਂ ਪਹੁੰਚੇ। ਜਿਹੜੇ 1950 ਤੋਂ ਬਾਅਦ ਸਾਡੇ ਬਜ਼ੁਰਗ ਆ ਗਏ ਸੀਗੇ, ਜਿਹੜੇ ਅੰਬੇਡਕਰਵਾਦੀ ਸੀਗੇ, ਉਹਨਾਂ ਨੇ ਲਾਹੌਰੀਆਂ ਵੈਲੀ ਜਾਂ ਬਾਬਾ ਸਾਹਿਬ ਦੇ ਵੋਲੀਅਮ ਟਰਾਂਸਲੇਸ਼ਨ ਕਰ ਕਰਕੇ ਇੰਗਲਿਸ਼ ਵਿੱਚ ਉਹ ਯੂਨੀਵਰਸਿਟੀਆਂ ਵਿੱਚ ਪਹੁੰਚਾਏ।
ਬਿਲਕੁਲ ਬਿਲਕੁਲ ਸਹੀ ਗੱਲ।
ਤਾਂ ਬਾਬਾ ਸਾਹਿਬ ਨੂੰ ਜਿਹੜੇ ਆ ਦੁਨੀਆ ਦੇ ਪ੍ਰੋਫੈਸਰ, ਉਹ ਪ੍ਰੋਫੈਸਰ ਜਿੱਥੇ ਲੋਕਾਂ ਦੀਆਂ ਤਕਦੀਰਾਂ ਘੜੀਆਂ ਜਾਂਦੀਆਂ, ਜਿੱਥੇ ਮੱਤ ਘੜੀ ਜਾਂਦੀ ਆ, ਗੁਰਬਾਣੀ 'ਚ ਲਿਖਿਆ ਨਾ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਇਹ ਅਰਦਾਸਾਂ ਦਾ ਕੰਮ ਨਹੀਂ ਹੈਗਾ। ਜਿੱਥੇ ਓਬਾਮਾ ਪੜ੍ਹ ਲਿਖ ਕੇ ਇੱਕ ਵੱਡਾ ਮੰਨ ਕੇ ਪ੍ਰੈਜ਼ੀਡੈਂਟ ਬਣਦਾ ਹੈਗਾ, ਜਿੱਥੇ ਨੈਸ਼ਨਲ ਮੰਡੇਲਾ ਜੀ ਪੜ੍ਹ ਲਿਖ ਕੇ ਲੋਕਾਂ ਲਈ ਸੰਘਰਸ਼ ਕਰਦੇ ਹੈਗੇ ਆ, ਉੱਥੇ ਬਾਬਾ ਸਾਹਿਬ ਪੜ੍ਹੇ ਆ ਭਾਈ, ਕਿਉਂਕਿ ਉੱਥੇ ਮੱਤਾਂ ਘੜੀਆਂ ਜਾਂਦੀਆਂ। ਹਾਂਜੀ ਜੱਸੀ ਸਾਹਿਬ, ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਬਾਹਰ ਬੈਠੇ ਅੰਬੇਡਕਰੀ ਜਿਹੜੇ ਹੈਗੇ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਹਾਂਜੀ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ।
ਇਹ ਬਿਲਕੁਲ ਬਿਲਕੁਲ ਤੁਹਾਡੀ ਗੱਲ ਟਰੂ ਐਂਡ ਕਰੈਕਟ ਵਾ, ਸਹੀ ਗੱਲ ਆ ਕਿ ਕੋਈ ਸਾਡੇ ਲੋਕ ਜਿਹੜੇ ਨਾ ਉਹ ਲਗਭਗ 1960 ਤੋਂ ਬਾਅਦ ਜ਼ਿਆਦਾ, 70 ਤੋਂ ਬਾਅਦ ਜ਼ਿਆਦਾ ਲੋਕ ਆਉਣ ਕਰਕੇ ਫਿਰ ਕਹਿੰਦੇ ਜਿੱਥੇ ਵੀ ਸਾਡੇ ਬੰਦੇ ਜਾਂਦੇ ਆ ਉੱਥੇ ਆਪਣਾ ਸੱਭਿਆਚਾਰ, ਉੱਥੇ ਸਾਰਾ ਕੁਝ ਨਾਲ ਲੈ ਕੇ ਜਾਂਦੇ ਆ। ਸੋ ਜਦੋਂ ਉਹਨਾਂ ਨੂੰ ਥੋੜਾ ਕੰਮ ਤੋਂ ਰਾਹਤ ਮਿਲੀ ਤੇ ਫਿਰ ਉਸ ਤੋਂ ਬਾਅਦ ਉਹ ਸਮਾਜ ਨੂੰ ਸਮਰਪਿਤ ਹੋਏ। ਅੱਜ ਵੀ ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਅੱਜ ਇਟਲੀ 'ਚ ਬੈਠੇ ਆ, ਦੇਖੋ ਕਿੱਥੇ ਤੱਕ ਗੱਲ ਪਹੁੰਚ ਰਹੀ ਆ। ਸੋ ਸਾਡੇ ਜਿਹੜੇ ਸਿਆਣੇ ਬਜ਼ੁਰਗ ਸੀਗੇ ਉਹਨਾਂ ਨੇ ਵੀ ਬਹੁਤ ਕੰਮ ਕੀਤਾ, ਇਹ 'ਚ ਕੋਈ ਦੂਜੀ ਨਹੀਂ ਹੈਗੀ।
ਜੀ
ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਹੋਰ ਕਹਿਣਾ, ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਅੰਬੇਡਕਰ ਨੂੰ 1952 'ਚ ਜਦੋਂ ਉਹਨਾਂ ਨੂੰ LLB ਦੀ ਡਿਗਰੀ ਦਿੱਤੀ, LLD ਦੀ ਕੋਲੰਬੀਆ ਯੂਨੀਵਰਸਿਟੀ ਨੇ ਦਿੱਤੀ, ਤਾਂ ਉਹਦਾ ਜਿਹੜਾ ਸੀਗਾ ਵਾਈਸ ਪ੍ਰੈਜ਼ੀਡੈਂਟ ਗ੍ਰੇਸਰ ਕਿਰਕ, ਉਹਨੇ ਯੂਨੀਵਰਸਿਟੀ ਦਾ ਸਰਟੀਫਿਕੇਟ ਦੇਣ ਵੇਲੇ ਕੀ ਲਿਖਿਆ, ਉਹ ਮੈਂ ਤੁਹਾਨੂੰ ਧਿਆਨ ਨਾਲ ਉਹਦਾ ਦੱਸਣ ਦਾ ਮਤਲਬ ਇਹ ਆ ਕਿ 1952 ਚ ਉਸ ਯੂਨੀਵਰਸਿਟੀ ਬਾਬਾ ਸਾਹਿਬ ਬਾਰੇ ਕੀ ਸੋਚਦੀ ਸੀਗੀ, ਤਾਂ ਸਾਡਾ ਸਿਸਟਮ ਜਿਹੜਾ 1952 ਚ ਬਾਬਾ ਸਾਹਿਬ ਨੂੰ ਕੀ ਸਮਝਦਾ ਸੀਗਾ ਤੇ ਅਸੀਂ ਕਿੱਥੇ ਸੀਗੇ।
ਜੀ ਜੀ ਜੀ
ਉਹ ਕਹਿੰਦੇ ਆ, ਭਾਰਤ ਦੇ ਜੰਪਲ ਅਤੇ ਬਹੁਤ ਥੋੜਾ ਨਾਲ ਸਕੂਲੀ ਵਿੱਦਿਆ ਪ੍ਰਾਪਤ ਕਰਨ ਵਾਲੇ, BA ਦੀ ਡਿਗਰੀ ਬੰਬਈ ਯੂਨੀਵਰਸਿਟੀ ਤੋਂ 30 ਸਾਲਾਂ ਦੀ ਉਮਰ ਵਿੱਚ ਲੈਣ ਵਾਲੇ, 3 ਸਾਲ ਇਸ ਯੂਨੀਵਰਸਿਟੀ ਦੇ ਪੋਸਟ ਗ੍ਰੈਜੂਏਟ ਸਟੂਡੈਂਟ ਰਹੇ ਅਤੇ ਰਾਜਨੀਤੀ ਸ਼ਾਸਤਰ ਵਿੱਚ ਡਾਕਟਰ ਦੀ ਉਪਾਧੀ ਹਾਸਲ ਕਰਨ ਵਾਲੇ, ਨਾਲ ਦੀ ਨਾਲ ਇਨਸ ਆਫ ਕੋਰਟ ਦੇ ਵਿਦਿਆਰਥੀ ਅਤੇ ਯੂਨੀਵਰਸਿਟੀ ਆਫ ਲੰਡਨ ਤੋਂ ਇਕਨੋਮਿਕਸ ਵਿੱਚ ਡਾਕਟਰੇਟ ਦੀ ਉਪਾਧੀ ਅਤੇ ਪਿਛਲੇ 3 ਦਹਾਕਿਆਂ ਤੋਂ ਬੈਰਿਸਟਰ ਮਤਲਬ ਕਿ ਵਕੀਲ, ਯੂਨੀਵਰਸਿਟੀ ਦਾ ਅਧਿਆਪਕ, ਮੈਂਬਰ ਆਫ ਲੈਜਿਸਲੇਟਿਵ ਕੌਂਸਲ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਕੇਂਦਰੀ ਕੈਬਨਿਟ ਦੇ member, councillor of the state, Bharat ਦੇ ਮੋਹਰੀ ਨਾਗਰਿਕ, ਮਹਾਨ ਸਮਾਜ ਸੁਧਾਰਕ ਅਤੇ ਮਨੁੱਖੀ ਅਧਿਕਾਰਾਂ ਲਈ ਸੰਘਰਸ਼ੀਲ ਵਿਅਕਤੀ ਹੋਣ ਕਰਕੇ ਇਹ ਅਸੀਂ ਉਹਨਾਂ ਨੂੰ ਅਵਾਰਡ ਦੇ ਰਹੇ ਹਾਂ।
ਜੀ ਜੀ ਜੀ
ਮੈਂ ਇਸ ਲਈ ਆਪਣੇ ਟਰਸਟੀਜ਼ ਵੱਲੋਂ ਮਿਲੇ ਅਧਿਕਾਰਾਂ ਦਾ ਇਸਤੇਮਾਲ ਕਰਦੇ ਹੋਏ ਤਹਿ ਦਿਲੋਂ ਤੁਹਾਨੂੰ ਡਾਕਟਰ ਆਫ ਲਾ ਮਾਨਯੋਗ ਦੀ ਉਪਾਧੀ ਅਤੇ ਇਸ ਨਾਲ ਜੁੜੇ ਸਾਰੇ ਅਧਿਕਾਰ ਆਪਣੇ ਹੱਥੀਂ ਪ੍ਰਦਾਨ ਕਰਦਾ ਹਾਂ।
ਜੀ ਜੀ ਜੀ
ਸੋ ਇਹ ਬਹੁਤ ਵੱਡੀ ਗੱਲ ਵਾ ਕਿ ਇਹ ਜਿਹੜਾ ਉਹਨਾਂ ਨੂੰ ਅਵਾਰਡ ਦਿੱਤਾ ਗਿਆ, ਇਹ 5 ਜੂਨ 1952 ਨੂੰ ਦਿੱਤਾ ਗਿਆ।
ਦੇਖ,
ਲੋਕਾਂ ਨੇ ਉਹਨੂੰ ਸਮਝ ਲਿਆ ਸੀਗਾ, ਲੇਕਿਨ ਉਹਨਾਂ ਦੇ ਪੈਰੋਕਾਰ ਅਜੇ ਸੁੱਤੇ ਪਏ ਸੀ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੋ ਗਿਆ। ਸੋ ਸਾਰਿਆਂ ਲਈ ਇਹ ਚੰਗੀ ਗੱਲ ਵਾ, ਖਬਰ ਵਾ। ਸਾਡੇ ਲਈ ਹਮੇਸ਼ਾ ਹੀ ਉਹ ਜਿਹੜੇ ਸਾਡੇ ਹੀਰੋ ਆ ਤੇ ਅਸੀਂ ਉਹਨਾਂ ਤੋਂ ਹਰ ਵੇਲੇ ਉਹਨਾਂ ਤੋਂ ਪ੍ਰੇਰਨਾ ਲੈਂਦੇ ਆ।
ਬਿਲਕੁਲ ਬਿਲਕੁਲ। ਸੋ ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਨੂੰ ਜੇਕਰ ਆਪਾਂ ਪ੍ਰਚਾਰਨਾ ਸ਼ੁਰੂ ਕਰੀਏ, ਉਹਨਾਂ ਦੀ ਜੋ ਸੰਘਰਸ਼ ਜ਼ਿੰਦਗੀ ਹੈਗੀ ਆ, ਤਾਂ ਅੱਧਾ ਘੰਟਾ ਬਹੁਤ ਥੋੜਾ ਹੈ, ਬਹੁਤ ਥੋੜਾ ਹੈ। ਸੋ ਉਹਨਾਂ ਦਾ ਜੀਵਨ ਸੰਘਰਸ਼ ਇੰਨਾ ਆ, ਕੋਈ ਕਿਸੇ ਨੂੰ ਇੱਕ ਹੱਕ ਦਵਾ ਦੇਵੇ ਨਾ, ਉਹ ਕਹਿੰਦਾ ਯਾਰ ਮੈਨੂੰ ਆਹ ਇੱਕ ਹੱਕ ਦਵਾਇਆ। ਹੁਣ ਸੋਚਣ ਵਾਲੀ ਗੱਲ ਇਹ ਹੈਗੀ ਹੈ ਕਿ ਬਾਬਾ ਸਾਹਿਬ ਨੇ ਕਿਹੜਾ ਇਹੋ ਜਿਹਾ ਹੱਕ ਹੈ ਜਿਹੜਾ ਸਾਨੂੰ ਨਹੀਂ ਦਵਾਇਆ। ਛੱਪੜਾਂ ਤੋਂ ਪਾਣੀ ਪੀਣ ਲਈ ਸਾਨੂੰ ਮਜਬੂਰ ਕੀਤਾ ਸੀਗਾ, ਰੋਟੀ ਕੱਪੜਾ ਔਰ ਮਕਾਨ ਤੋਂ ਸਾਨੂੰ ਵਾਂਝੇ ਕੀਤਾ ਸੀਗਾ, ਔਰ ਵਿੱਦਿਆ ਤੋਂ ਸਾਨੂੰ ਸਭ ਤੋਂ ਵੱਡੀ ਗੱਲ ਜਿਹਨਾਂ ਬੰਦੇ ਦਾ ਦਿਮਾਗ ਖੁੱਲਦਾ ਹੈਗਾ, ਵਿੱਦਿਆ ਤੋਂ ਵੀ ਸਾਨੂੰ ਵਾਂਝੇ ਕੀਤਾ ਸੀ। ਵਿੱਦਿਆ ਦੇ ਦੁਆਰ ਕਿਸ ਤਰ੍ਹਾਂ ਖੁਲਵਾਏ, ਕਿਹੜੀਆਂ ਸਥਿਤੀਆਂ ਦੇ ਵਿੱਚ। ਸੋ ਜੱਸੀ ਸਾਹਿਬ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਬਾਬਾ ਸਾਹਿਬ ਬਾਰੇ? ਲਾਸਟ ਤੇ ਕੀ ਕਹਿਣਾ ਚਾਹੁੰਦੇ ਤੁਸੀਂ? ਆਪਣੀ ਗੱਲ ਰੱਖੋ।
ਬਾਬਾ ਸਾਹਿਬ ਬਾਰੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਤੋਂ ਦੁਨੀਆ ਜਿੱਥੇ ਪ੍ਰੇਰਨਾ ਲੈ ਰਹੀ ਆ, ਉਹਨਾਂ ਨੂੰ ਆਪਣਾ ਲੀਡਰ ਮੰਨ ਰਹੀ ਆ, ਆਪਣੇ ਦੇਸ਼ਾਂ ਵਿੱਚੋਂ ਆਪਣੇ ਲੀਡਰਾਂ ਚੋਂ ਡਾਕਟਰ ਅੰਬੇਡਕਰ ਨੂੰ ਲੱਭ ਰਹੀ।